ਰੇਣੁਕਾ ਜਾਇਆ, ਮਾਰਤੰਡ ਭ੍ਰਿਗੁਵੰਸ਼ਜ ਤ੍ਰਿਭੁਵਨ ਯਸ਼ ਛਾਇਆ। ਓਮ ਜੈ ਪਰਸ਼ੁਧਾਰੀ। ਸੂਟ ਜਨੇਊ ਗਲ ਰੁਦਰਾਕਸ਼ ਮਾਲਾ, ਸਵਾਮੀ ਗਲ ਰੁਦਰਾਕਸ਼ ਮਾਲਾ। ਚਰਨ ਖੜਾਊ ਸ਼ੋਭੇ, ਚਰਨ ਖੜਾਊ ਪਰਸ਼ੁਧਾਰੀ। ਰਾਮ ਸ਼ਾਮ ਬਨ ਕੇਸਾ, ਸ਼ੀਸ਼ ਜਟਾ ਬਾਂਧੀ, ਸਵਾਮੀ ਸ਼ੀਸ਼ ਜਟਾ ਬਾਂਧੀ। ਸੁਜਨ ਹੇਤੁ ਰਿਤੁ ਮਧੁਮੈ, ਮੁਖ ਰਵਿ ਤੇਜ ਵਿਰਾਜਤ, ਰਕਤ ਵਰਣ ਨੈਣਾ, ਸਵਾਮੀ ਰਕਤ ਵਰਣ ਨੈਣਾ। ਦੀਨਹੀਨ ਗਊ ਵਿਪਰਨ, ਰਖਸ਼ਕ ਦਿਨ ਰੈਣਾ। ਓਮ ਜੈ ਪਰਸ਼ੁਧਾਰੀ। ਕਰ ਸ਼ੋਭਿਤ ਵਰ ਪਰਸ਼ੂ, ਨਿਗਮਾਗਮ ਗਿਆਤਾ, ਸਵਾਮੀ ਨਿਗਮਾਗਮ ਗਿਆਤਾ। ਕੰਦ ਚਾਪ ਸ਼ਰ ਵੈਸ਼ਨੋ, ਬ੍ਰਾਹਮਣ ਕੁਲ ਤ੍ਰਾਤਾ। ਓਮ ਜੈ ਪਰਸ਼ੁਧਾਰੀ। ਮਾਤ ਪਿਤਾ ਤੁਮ ਸੁਆਮੀ, ਮੀਤ ਸਖਾ ਮੇਰੇ। ਬੋਲੀਏ ਪਰਸ਼ੁਰਾਮ ਭਗਵਾਨ ਕੀ ਜੈ ਹੋ। ਅੱਜ ਅਸੀਂ ਸ਼੍ਰੀ ਪਰਸ਼ੁਰਾਮ ਗਿਆਨ ਵਾਟਿਕਾ ਵੈਲਫੇਅਰ ਸੋਸਾਇਟੀ ਢੋਲੇਵਾਲ ਵਿਖੇ ਅਕਸ਼ੈ ਤ੍ਰਿਤੀਆ ਦੇ ਬੜੇ ਹੀ ਪਵਿੱਤਰ ਮੌਕੇ ਤੇ ਭਗਵਾਨ ਪਰਸ਼ੁਰਾਮ ਜੀ ਦਾ ਜਨਮ ਉਤਸਵ ਧੂਮ-ਧਾਮ ਨਾਲ ਇੱਥੇ ਮਨਾਇਆ ਗਿਆ ਹੈ। ਸਵੇਰ ਤੋਂ ਹੀ ਇੱਥੇ ਬਹੁਤ ਭਗਤਾਂ ਦਾ ਆਣਾ ਜਾਣਾ, ਮੱਥਾ ਟੇਕ ਰਹੇ ਸੀ, ਲੋਕ ਆ ਰਹੇ ਸੀ ਔਰ ਸੁਸਾਇਟੀ ਵੱਲੋਂ ਇੱਥੇ ਸਭ ਤੋਂ ਪਹਿਲਾਂ ਸਵੇਰੇ ਪਰਸ਼ੁਰਾਮ ਭਗਵਾਨ ਜੀ ਦਾ ਮੱਥਾ ਟੇਕ ਕੇ ਹਵਨ ਯੱਗ ਕੀਤਾ ਗਿਆ। ਭੈਣਾਂ ਨੇ ਆ ਕੇ ਇੱਥੇ ਕੀਰਤਨ ਕੀਤਾ, ਅਟੁੱਟ ਲੰਗਰ ਸਾਰਾ ਦਿਨ ਚੱਲਦਾ ਰਿਹਾ ਔਰ ਸ਼ਾਮ ਨੂੰ ਤਪਕੇਸ਼ਵਰ ਮਹਾਦੇਵ ਮਹਾ ਆਰਤੀ ਸੰਘ ਵੱਲੋਂ ਭਗਵਾਨ ਪਰਸ਼ੁਰਾਮ ਜੀ ਦੀ ਆਰਤੀ ਕਰਕੇ ਅੱਜ ਅਕਸ਼ੈ ਤ੍ਰਿਤੀਆ ਦਾ ਸਮਾਪਨ ਕੀਤਾ ਗਿਆ ਹੈ। ਅਸੀਂ ਹਰ ਸਾਲ ਇੱਥੇ ਭਗਵਾਨ ਪਰਸ਼ੁਰਾਮ ਜੀ ਦਾ ਜਨਮ ਉਤਸਵ ਵਾਟਿਕਾ 'ਚ ਬੜੇ ਹੀ ਧੂਮਧਾਮ ਨਾਲ ਮਨਾਉਂਦੇ ਹਾਂ। ਭਗਵਾਨ ਪਰਸ਼ੁਰਾਮ ਹੀ ਹੈ ਜਿਨ੍ਹਾਂ ਨੇ ਸ਼ਾਸਤਰ ਤੇ ਸ਼ਸਤਰ ਦੀ ਵਿੱਦਿਆ ਲੈਣ ਦਾ ਸਾਨੂੰ ਗਿਆਨ ਦਿੱਤਾ ਹੈ। ਭਗਵਾਨ ਪਰਸ਼ੁਰਾਮ ਹੀ ਹੈ ਜਿਨ੍ਹਾਂ ਨੇ ਭਗਵਾਨ ਸ਼੍ਰੀ ਰਾਮ ਨੂੰ ਆਪਣਾ ਧਨੁਸ਼ ਬਾਣ ਦੇ ਕੇ ਰਾਵਣ ਨਾਲ ਯੁੱਧ 'ਚ ਜਿੱਤ ਕਰਨ ਦਾ ਆਸ਼ੀਰਵਾਦ ਦਿੱਤਾ ਸੀ। ਭਗਵਾਨ ਪਰਸ਼ੁਰਾਮ ਹੀ ਹੈ ਜਿਨ੍ਹਾਂ ਨੇ ਭਗਵਾਨ ਕ੍ਰਿਸ਼ਨ ਨੂੰ ਸੁਦਰਸ਼ਨ ਚੱਕਰ ਭੇਟ ਕਰਕੇ ਮਹਾਭਾਰਤ ਦੀ ਜਿੱਤ ਦਾ ਆਸ਼ੀਰਵਾਦ ਦਿੱਤਾ ਸੀ। ਅੱਜ ਵੀ ਅਸੀਂ ਭਗਵਾਨ ਪਰਸ਼ੁਰਾਮ ਅੱਗੇ ਇਹੀ ਪ੍ਰਾਰਥਨਾ ਕੀਤੀ ਹੈ ਕਿ ਸਾਡੇ ਦੇਸ਼ ਤੇ ਵੀ ਜੇ ਕੋਈ ਗੁਆਂਢੀ, ਅੜੋਸੀ ਪੜੋਸੀ ਕੋਈ ਬੁਰੀ ਨਜ਼ਰ ਰੱਖਦਾ ਤੇ ਭਗਵਾਨ ਪਰਸ਼ੁਰਾਮ ਦੀ ਕਿਰਪਾ ਨਾਲ, ਦਇਆ ਨਾਲ ਜਿੱਤ ਸਾਡੀ ਦੇਸ਼ ਦੀ ਆਰਮੀ ਦੀ ਹੋਏਗੀ, ਹਿੰਦੁਸਤਾਨ ਦੀ ਹੋਏਗੀ। ਭਾਰਤ ਮਾਤਾ ਕੀ ਜੈ ਹੋ, ਭਗਵਾਨ ਪਰਸ਼ੁਰਾਮ ਕੀ ਜੈ ਹੋ।
ਸਮਾਜ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾਂਦੇ?
ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਇੱਥੇ ਸਮਾਰਕ ਬਣਿਆ ਹੈ, ਸਾਨੂੰ ਸਰਕਾਰ ਵੱਲੋਂ ਭੇਟ ਕੀਤਾ ਗਿਆ ਹੈ ਔਰ ਸਰਕਾਰ ਨੂੰ ਵੀ ਅਸੀਂ ਡਿਮਾਂਡ ਕਰਦੇ ਹਾਂ ਕਿ ਇਸ ਵਾਟਿਕਾ ਨੂੰ ਬਹੁਤ ਸੁੰਦਰ ਫੁਲਵਾੜੀ ਬਣਾਉਣ ਲਈ ਹਜੇ ਬਹੁਤ ਕੰਮ ਕਰਨੇ ਬਾਕੀ ਹੈ। ਔਰ ਅੱਜ ਅਸੀਂ ਜਿੰਨੀਆਂ ਵੀ ਇੱਥੇ ਧਾਰਮਿਕ ਤੇ ਰਾਜਨੀਤਿਕ ਸੰਸਥਾਵਾਂ ਆਈਆਂ, ਲਗਭਗ ਸਾਰੇ ਵਿਧਾਇਕ ਸਾਹਿਬਾਨ ਆਏ ਆ ਔਰ ਸਭ ਨੂੰ ਅਸੀਂ ਆਪਣੀ ਮੰਗ ਰੱਖੀ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਭਗਵਾਨ ਪਰਸ਼ੂਰਾਮ ਜੀ ਦੇ ਨਾਮ ਦਾ ਇੱਕ ਸਥਾਨ ਬਣਾਇਆ ਜਾਵੇ, ਧਾਮ ਬਣਾਇਆ ਜਾਵੇ, ਤਾਂ ਕਿ ਜਿੱਥੇ ਸਮਾਜਿਕ ਕੰਮ ਕੀਤੇ ਜਾਣ, ਹਵਨ ਯੱਗ ਕੀਤੇ ਜਾਣ, ਗਰੀਬ ਬੱਚਿਆਂ ਦਾ ਵਿਵਾਹ ਫ੍ਰੀ ਆਫ ਕਾਸਟ ਉੱਥੇ ਕੀਤਾ ਜਾਵੇ, ਜਿੱਥੇ ਪੈਲਸਾਂ ਦਾ ਬਹੁਤ ਖਰਚਾ ਹੈ। ਇਸ ਕਰਕੇ ਸਾਡਾ ਇਹ ਡਿਮਾਂਡ ਹੈ ਕਿ ਭਗਵਾਨ ਪਰਸ਼ੂਰਾਮ ਜੀ ਦਾ ਧਾਮ ਵੀ ਲੁਧਿਆਣੇ ਸ਼ਹਿਰ 'ਚ ਬਣਾਇਆ ਜਾਵੇ।
ਮੇਰਾ ਨਾਮ ਸੰਜੀਵ ਸ਼ਰਮਾ ਪਾਇਲਟ ਹੈ ਜੀ। ਮੈਨੂੰ ਪਿਆਰ ਨਾਲ ਪਾਇਲਟ ਪਾਇਲਟ ਕਹਿੰਦੇ ਆ ਔਰ ਮੈਂ ਜਨਰਲ ਸੈਕਟਰੀ ਇਸ ਸੰਸਥਾ ਦਾ। ਔਰ ਅੱਜ ਦੇ ਇਸ ਦਿਹਾੜੇ ਦੀ ਔਰ ਇਸ ਹਰਸ਼ੋ ਉਲਾਸ ਦੇ ਨਾਲ ਜੋ ਅਸੀਂ ਇਸ ਮਹਾਰਾਜ ਜੀ ਦਾ ਪਾਵਨ ਉਤਸਵ ਮਨਾਇਆ ਹੈ, ਇਹਦੇ ਵਿੱਚ ਅੱਜ ਜਿੰਨੇ ਵੀ ਵਿਧਾਇਕ ਮੌਜੂਦਾ ਸਰਕਾਰ ਦੇ ਆਏ, ਸਾਰਿਆਂ ਦੇ ਅੱਗੇ ਸਾਡੀ ਪੁਰਜੋਰ ਇੱਕੋ ਹੀ ਮੰਗ ਰੱਖੀ ਗਈ ਕਿ ਸਾਡੇ ਪਰਸ਼ੂਰਾਮ ਭਗਵਾਨ ਦੇ ਜੀ ਦੇ ਨਾਮ ਦੇ ਉੱਤੇ ਪਰਸ਼ੂਰਾਮ ਭਵਨ ਲੁਧਿਆਣਾ ਵਿੱਚ ਹੋਣਾ ਚਾਹੀਦਾ, ਜਿਹਦੇ ਨਾਲ ਕਿ ਸਾਡੇ ਸਮਾਜ ਦੇ, ਸਨਾਤਨ ਸਮਾਜ ਦੇ ਵਾਸਤੇ ਕੋਈ ਅੱਛਾ ਹੋਰ ਉਪਰਾਲਾ ਕਰ ਸਕੀਏ, ਜਿਹਦੇ ਨਾਲ ਕਿ ਉਹਨਾਂ ਦੀ ਗਰੀਬ ਕੰਨਿਆਵਾਂ ਦਾ ਔਰ ਹੋਰ ਕਈ ਸ- ਸਿਲਾਈ ਸੈਂਟਰ ਖੋਲ੍ਹ ਕੇ, ਕੰਪਿਊਟਰ ਸੈਂਟਰ ਖੋਲ੍ਹ ਕੇ ਸਮਾਜ ਨੂੰ ਇੱਕ ਸੇਧ ਦੇ ਸਕੀਏ, ਤਾਂ ਕਿ ਅਸੀਂ ਉਹ ਸਾਰੇ ਕੰਮ ਦੇ ਵਿੱਚ ਤਤਪਰ ਹੋ ਕੇ ਸਮਾਜ ਦੀ ਭਲਾਈ ਕਰ ਸਕੀਏ। ਇਹ ਨਹੀਂ ਕਰਨਾ।
ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ। ਜਿੰਨੇ ਵੀ ਸੰਸਥਾ ਸਾਡੇ ਭਗਵਾਨ ਪਰਸ਼ੂਰਾਮ ਗਿਆਨ ਵਾਟਿਕਾ 'ਚ ਸਵੇਰੇ ਆਈਆਂ ਨੇ, ਜਿੰਨੇ ਵੀ ਕੋਈ ਲੀਡਰ ਸਾਹਿਬਾਨ, ਉਹਨਾਂ ਦਾ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ। ਭਗਵਾਨ ਪਰਸ਼ੂਰਾਮ ਜਯੰਤੀ ਦੀ ਬਹੁਤ ਬਹੁਤ ਮੁਬਾਰਕਾਂ।
ਆਰਤੀ ਵੀ ਹੋਈ ਹੈ, ਮਹਾ ਆਰਤੀ ਕੀਤੀ ਗਈ ਉਹਨਾਂ ਦੀ, ਕੀ ਕਹਿਣਾ?
ਮਹਾ ਆਰਤੀ ਉਹਨਾਂ ਦੇ ਆਸ਼ੀਰਵਾਦ ਦੀ ਕਿਰਪਾ ਨਾਲ ਹੋ ਰਹੀ ਹੈ ਜੀ। ਭਗਵਾਨ ਪਰਸ਼ੂਰਾਮ ਦੀ ਕਿਰਪਾ ਨਾਲ ਮਹਾ ਆਰਤੀ ਦਾ ਆਯੋਜਨ ਸੀਗਾ।